ਮਾਤਾ ਜੀ, ਕੀ ਨਾਮ ਤੁਹਾਡਾ?
ਰਾਮਜੀਤ ਹੈ ਜੀ।
ਅੱਛਾ, ਕਿਹੜਾ ਪਿੰਡ ਹੈ ਤੁਹਾਡਾ?
ਆਕਲੀਆ ਕਲਾਂ।
ਹੁਣ ਦੱਸੋ ਕੀ ਪ੍ਰੋਬਲਮ ਸੀ?
ਹਾਂਜੀ, ਮੈਨੂੰ ਵੀ ਖੁਰਕ ਦੀ ਪ੍ਰੋਬਲਮ ਸੀ, ਸਾਰੇ ਸਕਿਨ ਤੇ ਸੀ। ਹਾਂਜੀ, ਤੇ ਮੈਂ ਬਹੁਤ ਦਵਾਈ ਲੈ ਲਈ, ਬਹੁਤ ਥਾਈਂ, ਜਿੱਥੇ ਦੱਸ ਪੈਂਦੀ ਉੱਥੇ ਹੀ ਜਾਂਦੀ। ਜੇ ਇਹਨਾਂ ਨੂੰ ਕਿਤੇ ਲੈ ਜਾਂਦੇ, ਕਿਤੇ ਅੱਕ ਵੀ ਜਾਂਦੇ, ਲੜਦੇ ਵੀ ਤੈਨੂੰ ਆਰਾਮ ਨਹੀਂ ਆਉਂਦਾ। ਮੈਂ ਕਹਿੰਦੀ ਇੱਥੇ ਲੈ ਜਾਓ, ਫੇਰ ਨਾਲ ਜਾਇਓ ਕਿਤੇ, ਪਰ ਉੱਥੋਂ ਵੀ ਨਾ ਆਰਾਮ ਆਉਣਾ। ਸਾਲ ਦੋ ਸਾਲ ਕੋਟੋਂ ਖਾਧੀ, ਬਠਿੰਡਿਓਂ ਖਾਧੀ, ਕਿਹੜਾ ਥਾਂ ਮੈਂ ਤੁਹਾਨੂੰ ਗਿਣਾਵਾਂ ਜਿੱਥੋਂ ਮੈਂ ਖਾਧੀ ਨਹੀਂ, ਪਰ ਆਰਾਮ ਕਿਤੋਂ ਨਹੀਂ ਆਇਆ। ਅਖੀਰ ਨੂੰ ਅਹ, ਲੱਖੀ ਸਾਰਾ ਵਾਲਿਆਂ ਕੋਲੇ ਗੱਲ ਕਰਤੀ, ਇਹਨਾਂ ਇਹ ਆਂਦੇ ਵੀ ਤੂੰ ਇੱਥੇ ਜਾ ਵਿੰਜੂ ਕੀ ਬਲਾੜ, ਇੱਥੋਂ ਤੈਨੂੰ ਫਰਕ ਪਊ। ਇੱਥੋਂ ਅੱਗੇ ਦੋ ਮਰੀਜ਼ ਠੀਕ ਹੋਏ ਆ ਸਾਡੇ ਰਿਸ਼ਤੇਦਾਰਾਂ ਦੇ। ਫੇਰ ਜਦੋਂ ਮੈਂ ਇੱਥੇ ਤੁਹਾਡੇ ਕੋਲੇ ਆਈ, ਤੁਹਾਨੂੰ ਦੱਸਿਆ, ਗਿਆਰ੍ਹਵੇਂ ਮਹੀਨੇ ਚ ਆਈ ਸੀ ਮੈਂ ਇੱਥੇ, ਤੇ ਵੀ ਹੁਣ ਮੈਂ ਠੀਕ ਆ। ਹਾਂਜੀ, ਹੁਣ ਮੈਂ ਵੀ ਕੁਛ ਖਾਂਦੀ ਨਹੀਂ ਸੀ ਜਮਾਂ ਪਹਿਲਾਂ ਤਾਂ, ਕਿੰਨੀ ਦਵਾਈ ਲੈ ਲੈਂਦੀ, ਬਸ ਜਦੋਂ ਕੁਛ ਖਾਣਾ ਉਹਦੀ ਗਰਮਾਇਸ਼ ਬਣ ਜਾਂਦੀ, ਉਹਦੀ ਗਰਮਾਇਸ਼ ਬਣ ਜਾਂਦੀ। ਪ੍ਰੋਬਲਮ ਇਹੀ ਸੀ ਗਰਮਾਇਸ਼ ਦੀ। ਉਹ ਕੋਈ ਕਾਸੇ ਹੀ ਦੇਈ ਜਾਂਦੇ, ਬਲੱਡ ਵਧਣ ਲੱਗ ਗਿਆ, ਕਿਤੇ ਕੁਛ ਹੋਣ ਲੱਗ ਗਿਆ। ਹੁਣ ਨਾ ਤਾਂ ਭਾਰ ਘਟਦਾ, ਨਾਲੇ ਖੁਰਕ ਠੀਕ ਹੈ। ਹਾਂਜੀ।
ਕਿੰਨਾ ਕੁ ਚਿਰ ਪੁਰਾਣੀ ਪ੍ਰੋਬਲਮ ਸੀ?
ਵੀਹ ਸਾਲ ਹੋ ਗਏ ਸੀ ਜੀ।
ਭਾਈ ਮੈਂ ਤਾਂ ਬਸ ਲੈ ਕੇ ਤੁਰਿਆ ਫਿਰਦਾ। ਧੰਨਵਾਦ ਤੁਹਾਡਾ ਜਿਹੜਾ ਇੱਥੇ ਆ ਕੇ ਠੀਕ ਹੋ ਗਿਆ, ਮੇਰਾ ਸੌਖਾ ਹੋ ਗਿਆ। ਨਹੀਂ ਮੈਂ ਤਾਂ ਆਂਹਦਾ ਹੀ ਬਸ ਵੀ ਇਹ ਨਹੀਂ ਠੀਕ ਹੋਣਾ ਹੀ ਨਹੀਂ, ਪਰ ਹੁਣ ਠੀਕ ਆ, ਬਸ ਵਧੀਆ ਆਪਦਾ ਵਧੀਆ ਰੋਟੀ ਰਾਟੀ
ਜਿੱਦ ਪਹਿਲੇ ਦਿਨ ਆਈ ਉਦੋਂ ਮੈਂ ਰੋ ਪਈ ਤੁਹਾਡੇ ਕੋਲੇ ਵੀ, ਹਨਾ, ਰੋਏ ਸੀ ਨਾ?
ਉਹਦੇ ਤਾਂ ਬਹੁਤ
ਹਾਂ, ਤੁਸੀਂ ਕਹੋ ਵੀ ਰੋ ਨਾ ਮਾਤਾ, ਠੀਕ ਕਰਾਂਗੇ ਤੈਨੂੰ ਅਸੀਂ, ਕਿਵੇਂ ਕਰਗੇ। ਹਾਂ।
ਧੰਨਵਾਦ ਹੈ ਜੀ ਤੁਹਾਡਾ।
ਧੰਨਵਾਦ ਆ ਤੁਹਾਡਾ। ਦਸ ਦਸ ਬੂੰਦਾਂ ਤੋਂ ਵੀ ਪੰਜ ਪੰਜ ਬੂੰਦਾਂ ਤੇ ਲਿਆ ਕੇ ਠੀਕ ਕਰਿਆ ਵੇ। ਹਾਂਜੀ।
ਕਰਨਾ ਤਾਂ ਮਾਲਕ
ਹਾਂਜੀ, ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂ, ਵਧੀਆ ਜੀ।
ਹਾਂ, ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ।
ਅਸੀਂ ਤਾਂ ਬਹੁਤ ਘੁੰਮੇ ਚਾਰ ਫਿਰ ਘੁੰਮ ਕੇ ਫੇਰ ਆਏ ਆ ਇੱਥੇ ਗੇੜੇ ਖਾ ਖੂ ਗਈ। ਹਾਂ, ਇਸ ਕਰਕੇ ਹੁਣ ਠੀਕ ਹੈ ਜੀ, ਧੰਨਵਾਦ ਤੁਹਾਡਾ।